ਨਾ ਕੰਮ
ਫਿਰ ਉਹ ਇਹ ਵੀ ਗੱਲ ਕਹਿੰਦੇ ਵੀ ਜਿਹੜੇ ਤੁਹਾਡੇ ਬੰਦੇ ਹੈਗੇ ਆ ਪੰਜਾਬੀ, ਉਹ ਵੀ ਕਹਿੰਦੇ ਉੱਥੇ ਕੰਮ ਕਰਦੇ, ਫਿਰ ਉਹਨਾਂ ਨੂੰ ਵੀ ਕਹਿੰਦੇ ਮਾਰਿਆ ਜਾਊਗਾ।
ਉਹ ਜਾਇਜ਼ ਤਰੀਕੇ ਨਾਲ ਰਹਿ ਰਹੇ, ਉਹ ਨਜਾਇਜ਼ ਤਰੀਕੇ ਨਾਲ ਨਹੀਂ ਰਹਿ ਰਹੇ। ਹਾਂ। ਉਹ ਜਾਇਜ਼ ਤਰੀਕੇ, ਮਤੇ ਪਾਸ ਹੋਣ ਵੇਲੇ ਉੱਥੇ ਹਿੰਦੂ ਵੀ ਹੈ, ਸਿੱਖ ਵੀ ਹੈ, ਮੁਸਲਮਾਨ ਉੱਥੇ ਹੈ ਹੀ ਨਹੀਂ ਇਹ ਮਸਲਾ।
ਸਾਰੀ ਕਮਿਊਨਿਟੀਆਂ
ਜੇ ਕੋਈ ਬੰਦਾ ਬਣਾਈ ਜਾਵੇ ਵੀ ਹਿੰਦੂ ਸਿੱਖ ਦਾ ਮਸਲਾ ਬਣ ਰਿਹਾ ਜੀ, ਇਹ ਹਿੰਦੂਆਂ ਨੂੰ, ਇਹੋ ਜਿਹਾ ਕੋਈ ਮਸਲਾ ਨਹੀਂ ਹੈ। ਇਹ ਬੇਸ਼ੱਕ ਉਹ ਬੰਦੇ ਮਸਲਾ ਬਣਾ ਰਹੇ ਨੇ ਜਿਹੜੇ ਇਹਨਾਂ ਦੀ ਸਪੋਰਟ ਕਰਦੇ।
ਸਾਡੇ ਲੋਕ ਦੇ ਰਹੇ।
ਕਿਤੇ ਨਾ ਕਿਤੇ ਇਹਨਾਂ ਨੂੰ ਸ਼ਹਿ ਮਿਲਦੀ ਹੈ, ਚਾਹੇ ਸਰਕਾਰ ਦੀ ਸਪੋਰਟ ਹੋਵੇ, ਚਾਹੇ ਸੀਨੀਅਰ ਬੰਦਿਆਂ ਦੀ। ਪਰ ਮੈਂ ਕਹਿੰਦਾ, ਬੇਨਤੀ ਮੇਰੀ ਇਹੀ ਹੈ, ਪੰਜਾਬ ਦੇ ਲਈ ਸਭ ਤੋਂ ਘਾਤਕ ਬਣੇਗਾ ਜੇ ਆਪਾਂ ਇਸੇ ਤਰ੍ਹਾਂ ਇਹਨਾਂ ਦੀ ਸਪੋਰਟ ਕਰਦੇ। ਸਪੋਰਟ ਵਿੱਚ ਦੰਦ ਘੋਲ ਕੇ ਇਹ ਖਿਲਾ ਰਹੇ। ਯਾਰ, ਕਦੇ ਸਰਕਾਰ ਦੇ ਕੋਈ ਫਰਜ਼ ਬਣਦੀ ਕਿ ਵਿਭਾਗ ਬਣੇ ਪਏ ਆ, ਕਦੇ ਸੈਂਪਲ ਲਏ ਨਾ? ਜਿੰਨੇ ਖੜਦੇ ਆ, ਗੋਲ ਗੱਫੇ ਵਾਲੇ ਖੜਦੇ ਆ, ਕੁਲਚੇ ਵਾਲੇ ਖੜਦੇ ਆ, ਕਦੇ ਸੈਂਪਲ ਲਏ? ਆਹ ਸੁਖਸਾਲ ਦੀ ਵੀਡੀਓ ਵਾਇਰਲ ਸਾਡੇ ਉਹ ਵੀਰ ਨੇ, ਓਂਕਾਰ ਉਹਨਾਂ ਨੇ ਕਰੀ। ਅੱਛਾ, ਉਹ ਸਪਸ਼ਟ ਉਹਨੇ ਦੱਸਿਆ ਕਿ ਮੈਂ ਗਲ ਪੂੰਝਦਾ, ਕੱਛਾਂ ਪੂੰਝਦਾ, ਉਹਦੇ ਨਾਲ ਪਲੇਟਾਂ ਸਾਫ਼ ਕਰਦਾ, ਫਿਰ ਉਹੀ ਹੱਥ ਦੇ ਨਾਲ ਘੋਲ ਕੇ ਗੋਲ ਗੱਫੇ ਬੱਚਿਆਂ ਨੂੰ। ਯਾਰ, ਕਮਾਲ ਹੋ ਗਈ ਕਦੇ।
ਵੀ ਅਸੀਂ ਕਿਉਂ ਨਹੀਂ ਕਰ ਸਕਦੇ? ਅੜਿੱਕਾ ਕੀ ਹੋ ਸਕਦਾ? ਇਹ ਹੈ ਤਾਂ ਵੈਸੇ ਆਪਾਂ ਹਰੇਕ ਪਾਰਟੀ ਇਹ ਕਹਿੰਦੀ ਕਿ ਵੀ ਅਸੀਂ ਪੰਜਾਬ ਦੇ ਨਾਲ ਹੈ। ਵੀ ਜਿਹੜੇ ਪੰਜਾਬ ਦੇ ਨਾਲ ਵਾਲਾ ਕਾਨੂੰਨ ਹੈ, ਫਿਰ ਉਹਨੂੰ ਕਿਉਂ ਨਹੀਂ ਬਣਾਇਆ ਜਾ ਰਿਹਾ?
ਹੈਰਾਨਗੀ ਤਾਂ ਇਸ ਗੱਲ ਦੀ ਹੈ।
ਹਾਂਜੀ, ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਇਸ ਵਕਤ YouTube channel Fakkar TV ਦੇ ਨਾਲ ਤੇ ਮੈਂ ਆ ਭਾਈ ਜਸਵੀਰ ਸਿੰਘ ਖਾਲਸਾ, ਸ਼੍ਰੀ anandpursahib ਵਾਲੇ। ਅੱਜ ਜਿਹੜਾ ਇੱਕ ਚਰਚਿਤ ਮੁੱਦਾ ਚੱਲ ਰਿਹਾ ਹੈਗਾ ਪੰਜਾਬ ਦੇ ਵਿੱਚ ਪ੍ਰਵਾਸੀ, ਕਿਵੇਂ ਉਹ ਇਹ ਲਹਿਰ ਉੱਠੀ ਹੈ, ਇਹ ਲਹਿਰ ਉੱਠਣ ਦੇ ਕਾਰਨ ਕੀ ਹੈ ਔਰ ਇਹ ਲਹਿਰ ਕਿੱਥੇ ਤੱਕ ਜਾਏਗੀ, ਕੀ ਇਹ ਲਹਿਰ ਪੰਜਾਬ ਦੇ ਹਿੱਤਾਂ ਦੇ ਲਈ ਸਹੀ ਹੈ? ਸੋ ਅੱਜ ਅਸੀਂ ਬਹੁਤ ਡੂੰਘੀਆਂ ਗੱਲਾਂ ਕਰਨ ਜਾ ਰਹੇ ਹਾਂ। ਸਾਡੇ ਨਾਲ ਪੰਥ ਦੀ ਮਾਇਨਾਜ਼ ਹਸਤੀ, ਜਿਨ੍ਹਾਂ ਨੇ ਵਿਦੇਸ਼ਾਂ ਦੇ ਵਿੱਚ ਬੜੀ ਵਿਦਵਤਾ ਦੇ ਨਾਲ ਆਪਣਾ ਨਾਮ ਚਮਕਾਇਆ ਹੈ, ਅੱਜ ਅਸੀਂ ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਮੇਰੀ ਮੁਰਾਦ ਹੈ ਇੰਟਰਨੈਸ਼ਨਲ ਢਾਡੀ ਮਨਜੀਤ ਸਿੰਘ ਰਾਹੀ ਜੀ। ਰਾਹੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਰਾਹੀ ਸਾਹਿਬ, ਜਿਵੇਂ ਕਿ ਤੁਸੀਂ ਸੁਣਿਆ ਵੀ ਪੰਜਾਬ ਦਾ ਇੱਕ ਮੁੱਦਾ ਜਿਹੜਾ ਪ੍ਰਵਾਸੀਆਂ ਦਾ ਚੱਲ ਰਿਹਾ ਹੈਗਾ, ਤੇ ਉਹਦੇ ਬਾਰੇ ਪਹਿਲਾਂ ਤੁਸੀਂ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਿਓ ਵੀ ਇਹ ਮੁੱਦਾ ਅਸਲ ਵਿੱਚ ਕੀ ਹੈ ਔਰ ਕਿੱਥੇ ਤੱਕ ਜਾਏਗਾ।
ਪਹਿਲਾਂ ਤਾਂ ਮੈਂ Fakkar TV, YouTube Fakkar TV channel ਵਾਲੇ ਵੀਰ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਮਾਂ ਬਖਸ਼ਿਆ ਤੇ ਇਸ ਮੁੱਦੇ ਤੇ ਆਪਾਂ ਗੱਲਬਾਤ ਕਰਨ ਵਾਸਤੇ ਇਕੱਠੇ ਹੋਏ। ਜਿਵੇਂ ਆ ਤੁਸੀਂ ਸੁਣਿਆ ਈ ਐ ਕਿ ਪੰਜਾਬ ਦੇ ਵਿੱਚ جیہڑی آہ ہنیری وگی آ ہن، ایہہ درندپنے دی ہنیری آ، درندگی دی ہنیری کہہ سکدے آں آپاں ایہنوں۔ پہلاں ہڑھاں دی مار پئی، ظلم دیاں ہنیریاں پنجاب تے جھلدیاں رہیاں، پر آہ جیہڑی ہن ظلم دی ہنیری جھلی اے، درندگی پنے دی، پرواسیاں دا پنجاب دے وچ وادھا، دھڑا دھڑ آؤنا۔ پرواسی پہلاں وی آؤندے تے، کیونکہ ایہہ پرواسی چل نویں نہیں ویسے آئے۔
کم کر کے مڑ جاندے۔
کم کر کے مڑ جاندے تے ساڈے زمیندار بھرا سددے تے ایہناں نوں۔ سدن توں بعد کم کار کرنا تے جھونے دی کٹائی وڈھائی۔
راہی صاحب، اوس سمیں نا اوہناں دی عزت وی بڑے کردے سیگے لوک۔
ہاں، عزت وی۔
پر ہن ایہناں نے عزت وی گوا لئی۔
ہن جدوں ایہناں نے ایتھے اپنے پکے وسیوے کر لئے، کچھ غلطیاں پنجابیاں دیاں وی آ، ساڈیاں دی۔ کم کار کردے تے واپس ہو جاندے تے، پر ایہہ نہیں، ہولی ہولی موٹراں تے لیاندے، موٹراں توں بعد اپنے گھراں چ واڑ لئے۔
موٹراں توں بعد ووٹراں تے وی لیاندے۔
ووٹراں تے لیاندے، گھریں اپنے مفاد دی خاطر۔ ہاں۔ کیونکہ ایہہ چاہندے بئی اپنا سکھ دیکھیا ای نہیں کچھ بندیاں نے، اپنا سکھ پنجابیاں نے۔ ایہہ پکی گل اے، ایہدے چ کوئی شک نہیں اے۔ اوہناں نے اپنا سکھ دیکھیا، ہاں۔ اپنے گھریں رکھ لئے۔ گھریں رکھن توں بعد ہولی ہولی ایہناں دی درندگی پنا اندر دا نہیں دیکھیا وی ایہناں دے اندر کداں دی درندگی اے۔ دھڑا دھڑ جیہڑیاں ہن اج ایہناں دیاں ویڈیو وائرل ہوندیاں نیں، سپشٹ ہو رہیاں۔ ایہہ جیہڑے دھڑا دھڑ ہو رہیاں، ایہناں دیاں ہو رہیاں سیریل وائز کہ کدے کسے پنڈ وچ، کدے گنگووال، کدے ہوشیارپور دی گھٹنا۔ تے ہوشیارپور دی گھٹنا، ایہہ جیہڑی ہوشیارپور والی گھٹنا اے، ایہہ تاں دل دہلان والی گھٹنا اے۔ کیونکہ کل اک میں ویڈیو سن رہیا سی، جیہڑے سینئر پولیس افسراں نے اس وقت اوہ لاش بچے دی برآمد کیتی۔ ہاں۔ اوہ کہندا جدوں اسیں لاش برآمد کیتی نا بچے دی، برآمد ਕਰਨ ویلے لاش دا سین دیکھیا، ہاں۔ بئی اوہدے گپت انگ دے وچ پہلاں 5 سال دا بچہ معصوم کلی، گپت انگ وچ پہلاں ڈنڈا دتا گیا، فیر دشکرم کیتا گیا، فیر گپت انگ وچ ڈنڈا دتا گیا تے اوہدے سر وچ نشان اے، شاید اوہنے پتھر ماریا۔
میں تاں کہندا صوبے نے وی ایداں دے ظلم نہیں کیتے۔
ظلم نہیں کیتے ہونے۔ فیر جدوں واپس مڑیا، اوہنے دیکھیا جے جیندا اے، فیر اوہدی کیپری دے نال ای اوہدا گلا گھٹ دتا۔ اج تاں اسیں اوہ فوٹوآں دیکھدے آں۔ اوہ کہندا فیر اوہدی جیہڑی جیبھ اے، اوہ دنداں وچ آ کے مطلب ٹک ہو گئی بچے۔
اوہدے اپنے دنداں چ؟
بچے دے اپنے۔ ہن تسیں لاؤ وی کنا ظلم سہیا ہوؤگا۔ اوہنوں تاں ایہہ وی نہیں پتا ہونا بچے نوں، ایہہ وی نہیں پتا وی میرا قصور کیا اے، مینوں کر کی رہیا اے، کیا کر رہیا۔
وی مینوں کر کی اوئے ہوئے۔
اوہ تاں ظلم سہہ رہیا۔ اسیں فوٹوآں دیکھ کے کمبدے آں بئی بہت ماڑا ہویا، پر جیہدے نال بیتیا ایہہ ہوؤگا بچے دے نال، اوہ کڈا ظلم اوہنے۔
اچھا، اج جدوں اسیں راہی صاحب ایہناں نوں کڈھن دی گل کردے تاں ساڈے لوک ایہناں دے، ساڈے کڈھن والیاں دے ورودھ ہو جاندے، اوہدے بارے؟
اصل وچ تسیں اک دیکھو وی ہر بندے نے ਇਹ ਫੋਟੋਆਂ ਦੇਖਣ ਤੋਂ ਬਾਅਦ ਅੱਜ ਆਪਾਂ ਐਂ ਸੋਚਦੇ ਆਂ ਵੀ ਯਾਰ ਹਥਿਆਰ ਚੱਕ ਲਈਏ। ਹਾਂ। ਹਰ ਬੰਦਾ ਸੋਚਦਾ, ਮੈਂ ਹੀ ਨਹੀਂ, ਸਾਰੇ ਹੀ ਸੋਚਦੇ ਆ। ਹਰ ਸੋਚਦਾ, ਹਿੰਦੂ, ਸਿੱਖ, ਮੁਸਲਮਾਨ ਕੋਈ ਹੋਵੇ, ਜਾਤ ਪਾਤ ਦਾ ਇੱਥੇ ਕੋਈ ਸਵਾਲ ਨਹੀਂ ਹੈ, ਨਾ ਸਿੱਖ ਹਿੰਦੂ ਦਾ ਸਵਾਲ ਹੈ। ਉਹ ਚੁੱਕ ਕੇ ਉਹ ਕਹਿੰਦਾ ਵੀ ਹਥਿਆਰ ਚੁੱਕ ਲਵਾਂ, ਖਤਮ ਕਰ ਦੇਵਾਂ ਇਹਨਾਂ ਨੂੰ। ਅੰਦਰ ਦੀ, ਕਿਉਂਕਿ ਇੱਕ ਅੰਦਰ ਗੁੱਸਾ ਹੀ ਇੰਨਾ ਬਣ ਜਾਂਦਾ ਇਹ ਘਟਨਾ ਦੇ। ਬਿਲਕੁਲ। ਉਹ ਤੋਂ ਬਾਅਦ ਅੱਜ ਜਿਹੜੀ ਇਹ ਲਹਿਰ ਉੱਠੀ ਪਿੰਡ ਪਿੰਡ ਵਿੱਚ, ਬਿਲਕੁਲ। ਜਿਵੇਂ ਤੁਸੀਂ ਦੱਸਿਆ ਵੀ ਸਪੋਰਟ ਕਰਦੇ ਆ, ਕੁਝ ਬੰਦੇ ਸਪੋਰਟ ਵੀ ਕਰਦੇ ਆ। ਬਿਲਕੁਲ। ਪਿੰਡ ਪਿੰਡ ਵਿੱਚੋਂ ਜਿਹੜੀ ਲਹਿਰ ਉੱਠੀ ਹੈ, ਲਹਿਰ ਤਾਂ ਉੱਠੀ ਹੈ ਬਈ ਇਹਨਾਂ ਦੇ ਮਤੇ ਜਿਹੜੇ ਪਾਸ ਹੋਏ ਪਿੰਡ ਪਿੰਡ ਵਿੱਚੋਂ।
ਬਹੁਤ ਪਿੰਡਾਂ ਦੇ ਆ, ਅਟਾਰੀ ਦੇ ਆਪਣੇ ਲੋਕਲ ਬਹੁਤ ਮਤੇ ਪਾਸ ਹੋਏ।
ਸਾਰੇ ਪਿੰਡਾਂ 'ਚ ਹੋਏ, ਮੇਰੇ ਤਰਫ ਮਜਾਰੇ ਵਿੱਚ
ਜਿਹੜੇ ਪਿੰਡ ਰਾਹੀ ਸਾਹਿਬ ਅਸੀਂ ਸੋਚਿਆ ਨਹੀਂ ਸੀ ਨਾ ਵੀ ਬੋਲਣਗੇ, ਉਹ ਵੀ ਬੋਲੇ।
ਉਹ ਵੀ ਬੋਲੇ। ਉੱਥੇ ਕਿਸੇ ਹਿੰਦੂ ਸਿੱਖ ਦਾ ਸਵਾਲ ਨਹੀਂ ਹੈ। ਪਹਿਲਾਂ ਇਹ ਦੇਖੋ।
ਹਾਂ, ਇਹ ਜਦੋਂ ਮੁੱਦਾ ਬਣਾਇਆ ਜਾ ਰਿਹਾ।
ਪੰਚਾਇਤ 'ਚ ਮਤਾ ਪਾਸ ਹੋਇਆ, ਹੁੰਦੇ ਆ, ਹੋ ਰਹੇ ਆ ਧੜਾ ਧੜ ਮਤੇ ਪਾਸ ਹੋਣ ਵੇਲੇ, ਉੱਥੇ ਹਿੰਦੂ ਵੀ ਹੈ, ਸਿੱਖ ਵੀ ਹੈ, ਮੁਸਲਮਾਨ ਉੱਥੇ ਹੈ ਹੀ ਨਹੀਂ ਇਹ ਮਸਲਾ।
ਸਾਰੀ ਕਮਿਊਨਿਟੀਆਂ ਉੱਥੇ।
ਜੇ ਕੋਈ ਬੰਦਾ ਬਣਾਈ ਜਾਵੇ ਵੀ ਹਿੰਦੂ ਸਿੱਖ ਦਾ ਮਸਲਾ ਬਣ ਰਿਹਾ ਜੀ, ਇਹ ਹਿੰਦੂਆਂ ਨੂੰ, ਇਹੋ ਜਿਹਾ ਕੋਈ ਮਸਲਾ ਨਹੀਂ ਹੈ। ਇਹ ਬੇਸ਼ੱਕ ਉਹ ਬੰਦੇ ਮਸਲਾ ਬਣਾ ਰਹੇ ਨੇ ਜਿਹੜੇ ਇਹਨਾਂ ਦੀ ਸਪੋਰਟ ਕਰਦੇ ਆ। ਭਲਾ ਉਹਨਾਂ ਦੇ ਮਗਰ ਸਰਕਾਰੀ ਤਾਕਤ ਹੈ। ਮੈਂ ਕਹਿੰਦਾ ਠੀਕ ਹੈ, ਤਾਕਤਾਂ ਹੋਣੀਆਂ ਚਾਹੀਦੀਆਂ, ਪਰ ਯਾਰ ਤਾਕਤ ਦਾ ਇੰਨਾ ਮਾਣ ਨਾ ਕਰੋ।
ਪਰ ਇੱਕ ਗੱਲ ਹੈ ਨਾ, ਪਿੰਡਾਂ ਦੇ ਵਿੱਚ ਰਹਿਣ ਵਾਲੇ ਲੋਕ ਦਿਲੋਂ ਜੁੜੇ ਹੁੰਦੇ ਆ, ਉਹ ਤਾਂ ਇਹ ਮਸਲਿਆਂ 'ਚ ਪੈਂਦੇ ਹੀ ਨਹੀਂ। ਉਹਨਾਂ ਦਾ ਤਾਂ ਮਸਲਾ ਚਿੱਤ ਚੇਤੇ ਵੀ ਨਹੀਂ ਵੀ ਇਹ ਹਿੰਦੂ ਮੁਸਲਮਾਨ ਵਾਲੀ ਗੱਲ ਹੈ।
ਬਿਲਕੁਲ, ਜੇ ਅੱਜ ਤੁਸੀਂ ਅੱਜ ਤੋਂ ਪਹਿਲਾਂ ਦੇਖ ਲਓ, ਅੱਜ ਤੋਂ ਪਹਿਲਾਂ ਆਪਾਂ ਇਕੱਠੇ ਹੀ ਰਹੇ ਹਾਂ। ਬਿਲਕੁਲ। ਸਾਡੇ ਬ੍ਰਾਹਮਣ ਪਰਿਵਾਰ, ਹਿੰਦੂ ਪਰਿਵਾਰ ਪੜ੍ਹੇ ਵੀ ਸਕੂਲਾਂ 'ਚ,
ਸਾਡੇ ਹੁਣ ਵੀ ਮਿੱਤਰ ਹੈ, ਅਸੀਂ ਹੁਣ ਵੀ ਹੈਗੇ ਆ।
ਹੁਣ ਵੀ ਹੈਗੇ ਆ। ਇਹ ਤਾਂ ਸਵਾਲ ਹੀ ਨਹੀਂ ਬਣਦਾ ਯਾਰ। ਇਹ ਮੇਰੇ ਹਿਸਾਬ ਨਾਲ ਤਾਂ ਰਾਜਨੀਤਿਕ ਲੋਕ ਹੀ ਗੱਲਾਂ ਖੜੀਆਂ ਕਰਦੇ ਆ।
ਜਾਣ ਕੇ ਮੁੱਦਾ ਬਣਾ
ਜਾਣ ਕੇ ਬਣਾਇਆ ਜਾਂਦਾ ਵੀ ਦੂਏ ਮੁੱਦੇ ਨੂੰ ਦਬਾ ਦਿੱਤਾ ਜਾਏ। ਹਾਂ। ਹੋਰ ਨਹੀਂ ਗੱਲ ਹੈ ਕੋਈ ਵੀ।
ਜਿਹੜੀਆਂ ਉਹਦੀਆਂ ਨਾਕਾਮੀਆਂ ਹੈਗੀਆਂ, ਰਾਜਕਰਤਾ ਸ਼੍ਰੇਣੀ ਦੀਆਂ।
ਜਿਹੜੀਆਂ ਉਹਨਾਂ ਦੀਆਂ ਬਿਲਕੁਲ, ਬਿਲਕੁਲ।
ਆਪਾਂ ਯਾਨੀ ਕਿ ਇਹ ਸੋਚ ਸਕਦੇ ਹਾਂ ਵੀ ਕੁਛ ਨਾ ਕੁਛ ਇਹਨਾਂ ਰਾਜਕਰਤਾ ਸ਼੍ਰੇਣੀਆਂ ਦਾ ਵੀ ਹੱਥ ਹੈ।
ਹੱਥ ਹੈ, ਹੱਥ ਹੈ। ਅਸਲ ਵਿੱਚ ਹੁਣ ਜਿਹੜੇ ਬੰਦੇ ਸਪੋਰਟ ਕਰਦੇ ਆ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਕੁਛ ਮੈਂ ਸੀਨੀਅਰ ਬੰਦੇ ਦੇਖੇ ਸਪੋਰਟ ਕਰਦੇ, ਸੀਨੀਅਰ।
ਹਾਏ ਹਾਏ ਹਾਏ।
ਜਿਹੜੇ ਸ਼ਹਿਰਾਂ 'ਚ ਸੀਨੀਅਰ ਹੁੰਦੇ, ਪਿੰਡਾਂ 'ਚ ਸੀਨੀਅਰ ਹੈ, ਜੇ ਉਹ ਸਪੋਰਟ ਕਰਨ ਤਾਂ ਬਹੁਤ ਸ਼ਰਮਨਾਕ ਗੱਲ ਹੈ ਯਾਰ।
ਬਹੁਤ ਸ਼ਰਮ ਦੀ।
ਉਹ ਬੰਦੇ ਉਹਨਾਂ ਦੀ ਸਪੋਰਟ ਕਰਨ ਉਸ ਲਾਣੇ ਦੀ ਦਰਿੰਦਗੀ ਆ, ਜਿਹੜਾ ਪ੍ਰਵਾਸੀ ਜੋ ਕੁਛ ਕਰ ਰਹੇ ਆ। ਮੈਂ ਨਹੀਂ ਕਹਿੰਦਾ ਕੰਮ ਕਰਨ ਯਾਰ, ਕੰਮ ਕਰਨ ਤੋਂ ਕੋਈ ਨਹੀਂ ਰੋਕਦਾ, ਕੰਮ ਕਰੋ।
ਸਾਡੇ ਵੀ ਜਾਂਦੇ ਆ।
ਪਰ ਨਜਾਇਜ਼ ਤਰੀਕੇ ਨਾਲ ਨਾ ਕੰਮ ਕਰੋ।
ਉਹ ਇਹ ਵੀ ਗੱਲ ਕਹਿੰਦੇ ਵੀ ਜਿਹੜੇ ਤੁਹਾਡੇ ਬੰਦੇ ਹੈਗੇ ਆ ਪੰਜਾਬੀ, ਉਹ ਵੀ ਕਹਿੰਦੇ ਉੱਥੇ ਕੰਮ ਕਰਦੇ, ਫਿਰ ਉਹਨਾਂ ਨੂੰ ਵੀ ਕਹਿੰਦੇ ਮਾਰਿਆ ਜਾਊਗਾ।
ਉਹ ਜਾਇਜ਼ ਤਰੀਕੇ ਨਾਲ ਰਹਿ ਰਹੇ, ਉਹ ਨਜਾਇਜ਼ ਤਰੀਕੇ ਨਾਲ ਨਹੀਂ ਰਹਿ ਰਹੇ। ਹਾਂ। ਉਹ ਜਾਇਜ਼ ਤਰੀਕੇ ਨਾਲ ਰਹਿ ਰਹੇ, ਜੇ ਰਹਿੰਦੇ ਆਪਣੀ ਜ਼ਮੀਨ ਜਗ੍ਹਾ ਖਰੀਦਦੇ ਆ ਤਰੀਕੇ ਨਾਲ, ਜੇ ਬਾਹਰਲੀਆਂ ਕੰਟਰੀਆਂ
ਨਾਲੇ ਉੱਥੇ ਉਹ ਐਦਾਂ ਦੇ ਕੰਮ ਨਹੀਂ ਕਰਦੇ।
ਉੱਥੇ ਉਹ ਰੂਲ ਪਹਿਲਾਂ ਉੱਥੋਂ ਦੇ ਫੋਲੋ ਕਰਦੇ। ਹਾਂ। ਔਰ ਉਹ ਇਹੋ ਜਿਹੇ ਕੰਮ ਨਹੀਂ ਆ ਉਹਨਾਂ ਦੇ, ਇਹਨਾਂ ਦੇ ਤਾਂ ਸੀਰੀਅਲ ਵਾਰ ਇਹ ਗੰਦਿਆਂ ਦਰਿੰਦਗੀ ਭਰੇ ਕੰਮ ਹੈ।
ਥੋੜੇ ਦਿਨਾਂ ਦੇ ਵਿੱਚ ਬਹੁਤ ਘਟਨਾਵਾਂ ਆ ਗਈਆਂ।
ਨਜਾਇਜ਼ ਤਰੀਕੇ ਨਾਲ ਰਹਿ ਰਹੇ। ਸਾਡੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਹੈ।
ਗੁਰੂ ਸਾਹਿਬ ਨੌਵੇਂ ਪਾਤਸ਼ਾਹ ਗੁਰੂ ਹਰਗੋਬਿੰਦ, ਗੁਰੂ ਤੇਗ ਬਹਾਦਰ ਮਹਾਰਾਜ ਨੇ ਜ਼ਰ ਖਰੀਦ ਹੈ ਮਹਾਰਾਜ। ਮਹਾਰਾਜ ਨੇ ਕਾਰੀਗਰ ਲਿਆ ਕੇ ਵਸਾਏ, ਗੁਰਸਿੱਖ ਵਸਾਏ, ਬਿਲਕੁਲ। ਸੂਝਵਾਨ ਸੱਜਣ ਇੱਥੇ ਲਿਆਂਦੇ ਮਹਾਰਾਜ ਨੇ, ਕਾਰੀਗਰ ਲਿਆਂਦੇ। ਵੀ ਪਾਵਨ ਧਰਤੀ ਤੇ ਮਤਲਬ ਚੜ੍ਹਦੀ ਕਲਾ ਵਿੱਚ ਇਹਨੂੰ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦਾ ਨਾਂ ਦਿੱਤਾ ਕਲਗੀਧਰ ਦਸ਼ਮੇਸ਼ ਪਿਤਾ ਨੇ। ਖੈਰ, ਹੁਣ ਕਿਆ ਹੋ ਰਿਹਾ? ਹੁਣ ਦੇਖ ਲਓ, ਥਾਂ ਥਾਂ ਰੇਹੜੀਆਂ ਲੱਗੀਆਂ ਵਾ ਨਜਾਇਜ਼ ਤਰੀਕੇ ਨਾਲ। ਯਾਰ, ਜਾਇਜ਼ ਨਾਲ ਹੋਵੇ ਕੋਈ ਗੱਲ ਨਹੀਂ, ਨਜਾਇਜ਼। ਅੱਛਾ, ਆਪਣਾ ਸਿੱਖ ਭਰਾ ਜੇ ਕੋਈ ਕਿਤੇ ਇੱਕ ਸਾਈਡ ਤੇ ਪਾ ਕੇ ਬਹਿ ਜੇ ਨਾ ਝੌਂਪੜੀ, ਉਹਨੂੰ ਕਹਿਣਾ ਉੱਠੋ, ਇੱਥੇ ਰਹਿ ਨਹੀਂ ਸਕਦਾ।
ਔਰ ਗੰਦ ਖਲਾਂਦੇ।
ਬਿਲਕੁਲ। ਅੱਛਾ, ਤੁਸੀਂ ਦੱਸੋ ਵੀ ਇੱਥੇ ਜਗ੍ਹਾ ਖਰੀਦਣੀ ਕਿੰਨੀ ਮਹਿੰਗੀ ਹੈ?
ਬਹੁਤ।
ਆਮ ਬੰਦਾ ਖਰੀਦ ਸਕਦਾ? ਸਾਡੇ ਚੋਂ ਕੋਈ ਨਹੀਂ ਖਰੀਦ ਸਕਦਾ।
ਅਸੀਂ ਪੰਜਾਬੀ ਜ਼ਮੀਨਾਂ ਵਾਲੇ ਨਹੀਂ ਖਰੀਦ ਸਕਦੇ।
ਅੱਛਾ, ਇਹਨਾਂ ਬੰਦਿਆਂ ਨੇ ਧੜਾ ਧੜ ਉੱਥੇ ਆਪਣੇ ਪਹਿਰੇ ਜਮਾਏ ਵੇ, ਪਰਿਵਾਰਾਂ ਦੇ ਪਰਿਵਾਰ ਬੈਠੇ ਆ। ਯਾਰ, ਕੌਣ ਬਿਠਾਲਦਾ ਇਹਨਾਂ ਨੂੰ? ਜਦੋਂ ਦੇਖੋ ਉਹਨਾਂ ਕੋਲ ਵੋਟਰ ਕਾਰਡ ਨਹੀਂ।
ਅੱਛਾ, ਜੇ ਅਸੀਂ ਪੰਚਾਇਤੀ ਜ਼ਮੀਨ ਵਿੱਚ ਬਹਿ ਵੀ ਜਾਈਏ ਨਾ, ਸਾਡੀ ਤਾਂ ਟਰਾਲੀ ਨਹੀਂ ਕੋਈ ਖੜ੍ਹੀ ਕਰਨ ਦਿੰਦਾ।
ਇਹਨਾਂ ਨੂੰ ਕੌਣ ਸ਼ਹਿ ਦੇ ਰਿਹਾ? ਅਸਲ ਵਿੱਚ ਕਿਤੇ ਨਾ ਕਿਤੇ ਇਹਨਾਂ ਨੂੰ ਸ਼ਹਿ ਮਿਲਦੀ ਹੈ, ਚਾਹੇ ਸਰਕਾਰ ਦੀ ਸਪੋਰਟ ਹੋਵੇ, ਚਾਹੇ ਸੀਨੀਅਰ ਬੰਦਿਆਂ ਦੀ ਹੋਵੇ।
ਸਾਡੇ ਲੋਕ ਦੇ ਰਹੇ।
ਪਰ ਮੈਂ ਕਹਿੰਦਾ, ਬੇਨਤੀ ਮੇਰੀ ਇਹੀ ਹੈ, ਪੰਜਾਬ ਦੇ ਲਈ ਸਭ ਤੋਂ ਘਾਤਕ ਬਣੇਗਾ ਜੇ ਆਪਾਂ ਇਸੇ ਤਰ੍ਹਾਂ ਇਹਨਾਂ ਦੀ ਸਪੋਰਟ ਕਰਦੇ ਰਹੇ। ਹਾਂ। ਮੈਂ ਕਹਿੰਦਾ ਠੀਕ ਹੈ, ਕੁਝ ਸਰਕਾਰ ਦੇ ਫਰਜ਼ ਸਨ, ਉਹ ਆਪਣੇ ਸਾਰਥਕ ਜਿਹੜੇ ਫਰਜ਼ ਹੈ ਉਹ ਨਹੀਂ ਨਿਭਾ ਸਕੀਆਂ ਸਮੇਂ-ਸਮੇਂ ਦੀਆਂ ਸਰਕਾਰਾਂ। ਹੁਣ ਚਾਹੀਦਾ ਇਹ ਸੀਗਾ ਅਸਲ ਵਿੱਚ, ਤੁਸੀਂ ਦੇਖ ਲਓ ਉੱਤਰਾਖੰਡ 'ਚ, ਰਾਜਸਥਾਨ 'ਚ, ਗੁਜਰਾਤ 'ਚ, ਹਿਮਾਚਲ ਦੇ ਵਿੱਚ ਅੱਜ ਤੋਂ 50 ਸਾਲ ਪਹਿਲਾਂ ਬਿੱਲ ਪਾਸ ਹੋ ਚੁੱਕਿਆ। ਉਹ ਹਿਮਾਚਲ 'ਚ 50 ਸਾਲ ਪਹਿਲਾਂ ਅੱਜ ਤੋਂ, 1952-52 ਦਾ ਮੈਨੂੰ ਲੱਗਦਾ ਉੱਥੇ ਬਿੱਲ ਪਾਸ ਹੋ ਚੁੱਕਿਆ ਵਾ।
ਇਹ ਅਸੀਂ ਨਹੀਂ ਇਹ ਬਿੱਲ ਪਾਸ ਕਰ ਸਕਦੇ?
ਵੀ ਇੱਥੇ ਕੋਈ ਜ਼ਮੀਨ ਨਹੀਂ ਲੈ ਸਕਦਾ, ਖਰੀਦ ਨਹੀਂ ਸਕਦਾ ਗੈਰ ਆ ਕੇ। ਅੱਛਾ, ਆਪਣੇ ਪੰਜਾਬ 'ਚ ਦੇਖ ਲਓ, ਆਪਣੇ ਪੰਜਾਬ 'ਚ ਨਹੀਂ ਪਾਸ ਹੋ ਸਕਦਾ। ਜੇ ਸਰਕਾਰਾਂ ਚਾਹਣ ਤੇ ਇਹ ਬਿੱਲ ਪਾਸ ਕਰਨ ਯਾਰ, ਪੰਜਾਬ ਵਿਧਾਨ ਸਭਾ।
ਇਹ ਸਵਾਲ ਮੈਂ ਤੁਹਾਨੂੰ ਕਰਨਾ ਹੀ ਸੀਗਾ ਵੀ ਅਸੀਂ ਕਿਉਂ ਨਹੀਂ ਕਰ ਸਕਦੇ, ਅੜਿੱਕਾ ਕੀ ਹੋ ਸਕਦਾ? ਇਹ ਹੈ ਤਾਂ ਵੈਸੇ ਆਪਾਂ ਹਰੇਕ ਪਾਰਟੀ ਇਹ ਕਹਿੰਦੀ ਕਿ ਵੀ ਅਸੀਂ ਪੰਜਾਬ ਦੇ ਨਾਲ ਹੈ। ਵੀ ਜਿਹੜੇ ਪੰਜਾਬ ਦੇ ਨਾਲ ਵਾਲਾ ਕਾਨੂੰਨ ਹੈ ਜੀ, ਫਿਰ ਉਹਨੂੰ ਕਿਉਂ ਨਹੀਂ ਬਣਾਇਆ ਜਾ ਰਿਹਾ?
ਹੈਰਾਨਗੀ ਤਾਂ ਇਸ ਗੱਲ ਦੀ ਹੈ ਬਈ ਹੁਣ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਹੈ। ਜਦੋਂ ਉਹਨਾਂ ਦੇ ਆਪਾਂ ਪਹਿਲਾਂ ਦੇਖਦੇ ਹਾਂ ਜੋ ਸੀਰੀਅਲ ਨਾਟਕ, ਉਹਨਾਂ ਦੇ ਵਿੱਚ ਠੀਕ ਹੈ ਪੰਜਾਬ ਦੇ ਹਿੱਤ ਦੀ ਗੱਲ ਕਰਦੇ, ਲੋਕਾਂ ਦੇ ਹਿੱਤ ਦੀਆਂ ਗੱਲਾਂ ਕਰਦੇ ਆ। ਪਰ ਹੁਣ ਉਹਨਾਂ ਕੋਲ ਵੱਡੀ ਪਾਵਰ ਹੈ। ਯਾਰ, ਜਦੋਂ ਵੱਡੀ ਪਾਵਰ ਹੈ, ਫਿਰ ਪਾਵਰ ਕਦੋਂ ਵਰਤਣੀ? ਹੁਣ ਲੋਕਾਂ ਦੇ ਸਿਰ ਤੋਂ ਪਾਣੀ ਟੱਪ ਗਿਆ। ਸਿਰ ਤੋਂ ਜਦੋਂ ਪਾਣੀ ਟੱਪ ਜਾਂਦਾ, ਵਰਖਲਾ ਜਾਂਦੇ ਲੋਕ। ਉਹਨਾਂ ਨੂੰ ਤੁਸੀਂ, ਉਹ ਆਪਣੇ ਆਪ ਨਹੀਂ ਕਰਦੇ, ਪਹਿਲਾਂ ਨਹੀਂ ਉਹਨੇ ਕਰਿਆ ਏਦਾਂ। ਪਿੰਡਾਂ ਚੋਂ ਮਤੇ ਤਾਂ ਹੀ ਪਾਸ ਹੋਏ ਵੀ ਯਾਰ ਭਜਾਓ ਇਹਨਾਂ ਨੂੰ, ਗੰਦ ਪਾਉਗੇ, ਸਾਡੀਆਂ ਧੀਆਂ ਬੱਚੀਆਂ ਪਿੰਡਾਂ ਵਿੱਚ ਹੈ।
ਇਹ ਦੇਖਦੇ ਨਹੀਂ ਹੈ ਜੀ।
ਇਹਦੀ ਗਿਣਤੀ ਵੱਧਦੀ ਜਾਂਦੀ।
ਦੇਖਦੇ ਨਹੀਂ
ਦੇਖਦੇ ਨਹੀਂ ਆ, ਤੁਹਾਡੀ ਗੱਲ ਨਹੀਂ ਮੰਨਦੇ।
ਹਾਂ, ਅੱਛਾ। ਇਹਨਾਂ ਨੂੰ ਇਹ ਨਹੀਂ ਆ ਵੀ ਇਹ ਕਿਸੇ ਦੀ ਧੀ ਹੈ, ਸਾਨੂੰ ਰਿਸ਼ਤਿਆਂ ਦੀ ਪਤਾ ਕਿਉਂਕਿ ਅਸੀਂ ਪੰਜਾਬ ਦੇ ਜੰਮੇ ਆ। ਬਿਲਕੁਲ।
ایہناں نوں رشتے ناتیاں دا کچھ نہیں اے، چاچے دی کڑی تائے نالے گھمے پھردی اے تے اوہی ایہہ ساڈے وچ پیدا کرنا چاہندے۔
اوہی ساڈے چ پیدا کرنے چاہندے۔ اور آکیپنا دیکھ لو کنا، جے اپنا بندہ کوئی پنجابی ایہناں دے نال ریڑھی لا لے، اوہنوں ریڑھی نہیں لان دیندے۔
اوہ سارے اکٹھے ہو جاندے۔
اوتھے اکٹھے ہوندے، ایہدی لائیو ویڈیو دیکھی آ۔
دوجے ساڈے پنجابی وی اوہدی سپورٹ نہیں کردے۔
اوہدی سپورٹ نہیں کردے، ایہناں دی سپورٹ وچ آ گئے۔ گند گھول کے ایہہ کھلا رہے۔ ہاں۔ یار، کدے سرکار دے کوئی فرض بندی وی وبھاگ بنے پئے آ، کدے سیمپل لئے ایہناں دے؟
نہیں۔
جنے کھڑدے آ، گول گپھے والے کھڑدے آ، کلچیاں والے کھڑدے آ، کدے سیمپل لئے؟ آہ سکھسال دی ویڈیو وائرل ہوئی۔ ساڈے اوہ ویر نے، اونکار اوہناں نے کری۔ اچھا، اوہ سپشٹ اوہنے دسیا کہ میں گل پونجھدا، کچھاں پونجھدا، اوہدے نال پلیٹاں صاف کردا، فیر اوہی ہتھ دے نال گھول کے گول گپھے بچیاں نوں۔
ہاں ہاں
یار، کمال ہو گئی کدے۔
ساڈے پنجابی تاں کھا رہے، پنجابی کولوں تاں نہیں کھاندے۔ اوہ کہندے وی جے ایہنے پیسے کما لئے تے کتے امیر نہ ہو جائے۔
امیر نہ ہو جائے۔ میں تاں ایہہ کہنا اپنا جسویر جی، ہاں بئی پنجابیاں نوں میں کہنا لڑن دی لوڑ نہیں اے ایس وقت، مار کٹائی دی لوڑ نہیں اے۔ ایہدے نال مسئلے وگڑ جاندے آ۔ بالکل۔ صحیح طریقے اپنائے جان۔ سرکار نوں چاہیدا اے کہ ایہدا کوئی سارتھک حل کڈھے سرکار وی، ایہدا سارتھک حل کیا اے۔
لوک آپ اگے آن دے نالوں سرکار نوں کہن، بھائی تسیں کم کرو، مدعے تے گل کرو۔
اور سرکار مدعے تے گل کرے، سرکار وی آلے دوالے دی نہ مارے چپلیاں۔ ہاں۔ وی مدعے ਤੇ ਗੱਲ ਕਰੇ ਸਰਕਾਰ، ਵੋਟਾਂ ਨਾ ਦੇਖੇ کلیاں وی ایہناں دیاں ਵੋਟਾਂ بن
اسیں لوک کیوں ہائپر ہون؟ ہاں۔ ٹھیک اے نا؟
سو اس کر کے ایہہ چیزاں پرکھنیاں بہت ضروری اے۔ ایس ٹائم حالات جیہڑے اوہ وگڑدے جاندے آ۔ پر میں کہندا لوکاں نوں وی اک سنیہا دینا چاہندا جی کہ کٹ مار دی تھاں چاہیدا ایہہ اے پنڈاں وچ، پہلی گل اے، پنڈاں وچ تسیں ایہناں کولوں کھانا بند کرو۔ بالکل۔ ایہناں کولوں کھانا بند کر دیو، بچیاں نوں سمجھاؤ ایہناں کولوں کھانا کوئی نہیں۔ کھانا بند کر دیو۔ آہ جیہڑے تسیں پنڈاں وچ زمیناں دیندے آ ایہناں نوں، بند کر دیو یار، پنڈ نوں حق ہوندا۔ بالکل۔ دینی اے زمین، نہیں دینی، اوہ تاں تہاڈی مرضی اے۔
میں پنڈ دا ناں نہیں لینا راہی صاحب۔ ہاں جی۔ ساڈے لوکل پنڈاں دی گل آ۔ ہاں جی۔ اک پنجابی نے اک بھئیے نوں زمین ویچ تی، پرواسی نوں۔
جی، جی، ہاں جی۔
تے اوہنوں پنڈ والے بندے جا کے کہن لگے بئی یار توں اوس بندے نوں زمین دے رہیا، بئی سانوں دے دے زمین۔ کہندے اوہ بندہ من گیا وی چل میں تہانوں دے دوں گا۔ کہندے جداں ای بھئیے نوں پتا لگیا نا، راتوں رات اوہدے نالوں 60,000 روپیہ مرلہ زیادہ پیسے چڑھا تے۔ تسیں آپ دیکھو، پنجابی کولوں زمین نہیں خرید ہوئی۔ میں ناں نہیں لینا پنڈ دا، جی، جی۔ پر اوہ آپے سمجھ جان گے۔ آہ ایتھے تک پہنچ گئے۔
ایہہ گلاں نوں سمجھنا بہت ضروری اے۔ سو پنجابیاں نوں ایہناں گلاں بارے جاگروک ہونا ضروری اے۔ ایہناں چیزاں تے آپاں رکاوٹ لا دئیے۔
ٹھیک اے۔
ایہنے آپے بھج جانا جدوں جدوں ایہناں کولوں خریدنا کوئی نہیں۔
آپ اگے آئیے۔
ہاں۔ پنجابیاں نوں چاہیدا آپ اگے آؤ۔ بالکل۔ اور میں تاں تہاڈے، ہاں جی، ٹی وی چینل دے مادھیم نال اک ہور گل کہنی چاہنا۔
ਕਿ ਜਿਹੜੇ ਆਪਣੇ ਪੰਜਾਬੀ ਨੌਜਵਾਨ ਵੀਰ ਹੈ ਪਿੰਡਾਂ ਵਿੱਚ, ਜੇ ਉਹ ਕੰਮ ਕਰਨਾ ਚਾਹੁੰਦੇ ਆ ਤਾਂ ਸਹੀ ਤਰੀਕੇ ਦੇ ਨਾਲ, ਅਸੀਂ ਉਹਨਾਂ ਨੂੰ ਯਤਨ ਕਰਾਂਗੇ ਜਿੰਨਾ ਕੁ ਸਾਤੇ ਹੋ ਸਕਿਆ, ਮਦਦ ਲਵਾਂਗੇ ਹੋਰ ਵੀ ਸਮਾਜ ਜਥੇਬੰਦੀਆਂ ਦੇ ਕੋਲੋਂ, ਉਹਨਾਂ ਨੂੰ ਰੇਹੜੀਆਂ ਬਣਾ ਕੇ ਦਈਏ। ਬਿਲਕੁਲ। ਉਹਨਾਂ ਨੂੰ ਆਪਾਂ ਜਿਹੜੀਆਂ ਚਲਦੀਆਂ ਫਿਰਦੀਆਂ ਰੇਹੜੀਆਂ, ਉਹ ਰੇਹੜੀਆਂ ਦੀ ਸੇਵਾ ਅਸੀਂ ਕਰਾਂਗੇ।
ਉਹ ਕੰਮ ਕਰ, ਹਾਂ, ਪਰ ਉਹ ਪੰਜਾਬੀ ਨੂੰ ਵੀ ਬੇਨਤੀ ਹੈ ਵੀ ਉਹ ਸਹੀ ਤਰੀਕੇ ਨਾਲ ਚੱਲੇ, ਬਹੁਤਾ ਲੁੱਟ ਵੀ ਨਾ ਮਚਾਵੇ।
ਲੁੱਟ ਨਾ ਮਚਾਵੇ, ਸਹੀ ਤਰੀਕੇ ਦੇ ਨਾਲ ਕੰਮ ਕਰੇ। ਜਦੋਂ ਉਹ ਕੰਮ ਤੇ ਉਤਰ ਆਣਗੇ, ਯਾਰ ਇਹ ਨਹੀਂ ਆਪੇ ਪਿੱਛੇ ਹਟ ਜਾਣਾ।
ਆਪੇ ਪਿੱਛੇ ਹਟਦਾ।
ਇਸ ਕਰਕੇ ਵਿਹਲੜਪੁਣਾ ਤਿਆਗੀਏ।
ਹਾਂ, ਆਪਣੇ ਕੰਮ ਕਰਨੇ ਵਾਲਿਆਂ ਨੂੰ ਵੀ ਤੇ ਲੋਕਾਂ ਨੂੰ ਵੀ ਚਾਹੀਦਾ ਵੀ ਆਪਣਿਆਂ ਦੀ ਫਿਰ ਬਾਂਹ ਫੜੋ।
ਬਾਂਹ ਫੜੋ।
ਆਹ ਨੂਰਪੁਰ ਬੇਦੀ ਦੇ ਵਿੱਚ ਨਾ ਇੱਕ ਪੰਜਾਬੀ ਸਬਜ਼ੀ ਦੀ ਰੇਹੜੀ ਲਾਉਂਦਾ ਸੀਗਾ। ਜੀ। ਉਹਦੀ ਰੇਹੜੀ ਚੁਕਾ ਤੀ ਬੱਸ ਅੱਡੇ ਚੋਂ, ਨਾਲੇ ਆਰਗੈਨਿਕ ਸਬਜ਼ੀਆਂ ਵੇਚਦਾ ਸੀ, ਉਹਦਾ ਖੋਖਾ ਰਹਿ ਗਿਆ।
ਹਾਂਜੀ, ਹਾਂਜੀ।
ਉੱਥੇ ਇੱਕ ਪੰਜਾਬੀ ਮੁੰਡਾ ਏ ਸਮੀਰੋਵਾਲ ਦਾ, ਉਹਨੇ ਬੜੀ ਜੱਦੋ-ਜਹਿਦ ਕੀਤੀ, ਉਹਦੀ ਵੀ ਬਾਜ਼ਾਰ ਦੇ ਵਿੱਚ ਰੇਹੜੀ ਲੱਗਣ ਨਹੀਂ ਦਿੱਤੀ। ਤੁਸੀਂ ਦੇਖਿਆ ਹੋਣਾ, ਪ੍ਰਚਾਰਕ ਮੁੰਡਾ ਸੀ, ਨਾਲੇ ਅੰਮ੍ਰਿਤਧਾਰੀ ਸੀ।
ਬਿਲਕੁਲ ਜੀ, ਬਿਲਕੁਲ।
ਇਹ ਸਾਡਾ ਵੀ ਕਸੂਰ ਹੈ।
ਇਸ ਕਰਕੇ ਸਾਨੂੰ ਆਪਣੇ ਭਰਾਵਾਂ ਦੀ, ਪੰਜਾਬੀਆਂ ਦੀ ਸਪੋਰਟ ਕਰੋ। ਪੰਜਾਬੀਆਂ ਨੂੰ ਪੰਜਾਬੀਆਂ ਦੀ ਸਪੋਰਟ ਕਰਨੀ ਚਾਹੀਦੀ, ਨਾ ਕਿ ਪੰਜਾਬੀਆਂ ਦਾ ਤੁਸੀਂ ਵਿਰੁੱਧ ਖੜੋ।
ਵਿਰੋਧ।
ਜਿਹੜੇ ਆ ਸੋਸ਼ਲ ਮੀਡੀਆ ਵਾਲੇ ਵੀਰ ਆ, ਹਾਂ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਕਿਉਂ? ਇਹ ਇਸ ਕਰਕੇ ਧੰਨਵਾਦ ਕਰਦਾ, ਹੜ੍ਹਾਂ 'ਚ ਸਭ ਤੋਂ ਵੱਧ ਯਾਰ ਇਹਨਾਂ ਨੇ ਅੱਗੇ ਹੋ ਕੇ ਉੱਥੇ ਦੇ ਸੀਨ ਦਿਖਾਏ ਆ ਤੇ ਜਥੇਬੰਦੀਆਂ ਨੇ ਮਦਦ ਕੀਤੀ ਹੈ ਜਾ ਕੇ। ਬਿਲਕੁਲ। ਕੱਲਾ ਸਰਕਾਰ ਨਹੀਂ ਇੰਨਾ ਕੁਝ ਕਰ ਸਕਦੀ। ਇਹ ਜਥੇਬੰਦੀਆਂ ਘੁੰਮੀਆਂ।
ਅੱਛਾ, ਕੋਈ ਪ੍ਰਵਾਸੀ ਉਹ ਬੰਨ੍ਹਾਂ ਤੇ ਨਹੀਂ ਨਜ਼ਰ ਆਇਆ?
ਨਾ, ਬੰਨ੍ਹਾਂ ਤੇ ਨਜ਼ਰ ਨਹੀਂ ਆਇਆ।
ਜਦੋਂ ਪੰਜਾਬੀ ਪ੍ਰਵਾਸੀ ਉਹ ਬੰਨ੍ਹ ਰੋਕ ਸਕਦੇ ਆ, ਤਾਂ ਫਿਰ ਹੋਰ ਕੰਮ ਵੀ ਕਰ ਸਕਦੇ ਆ। ਪੰਜਾਬੀ ਗਏ ਨਹੀਂ ਕਿਸੇ।
ਗਏ ਨਹੀਂ।
ਸੋ ਬਹੁਤ ਸੋਹਣੀਆਂ ਵਿਚਾਰਾਂ ਅੱਜ ਰਾਹੀ ਸਾਹਿਬ ਨੇ ਕੀਤੀਆਂ ਨੇ ਤੇ ਬਹੁਤ ਸੋਹਣੇ ਇਹਨਾਂ ਨੇ ਵਿਚਾਰ ਸਾਨੂੰ ਦਿੱਤੇ ਆ ਤੇ ਜਲਦ ਹੀ ਅਸੀਂ ਨਵੇਂ ਮਹਿਮਾਨ ਦੇ ਨਾਲ ਤੁਹਾਨੂੰ ਮਿਲਾਂਗੇ। ਸੋ ਜਾਂਦੇ ਜਾਂਦੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਰਾਹੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੀ ਸੰਗਤਾਂ ਦੇ ਨਾਲ ਰੂਬਰੂ ਹੋਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।